ਅੱਜ ਤਾਂ ਨਾ ਸਾਰਾ ਕੰਮ ਕਰ ਹੀ ਦੇਣਾ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ।
ਓਹੋ ਪਵਨ, ਆਹ ਕੀ ਜਾਦੂ ਜਿਹਾ ਕਰਨ ਲੱਗ ਗਈ?
ਕੋਈ ਜਾਦੂ ਨਹੀਂ ਕਰਦੀ, ਸਭ ਦੇ ਭਲੇ ਦਾ ਕੰਮ ਹੀ ਕਰਨ ਲੱਗੀ ਆ, ਐਵੇਂ ਨਾ ਤੁਸੀਂ ਕਹੀ ਜਾਓ।
ਸਭ ਦਾ ਭਲਾ ਕਿਵੇਂ ਹੋ ਜਾਊਗਾ? ਇਹ ਤਾਂ ਟੂਣਾ ਜਿਹਾ ਕਰਨ ਲੱਗ ਗਈ ਤੂੰ।
ਕੋਈ ਟੂਣਾ ਨਹੀਂ, ਪ੍ਰਮਾਤਮਾ ਨੇ ਸਭ ਦਾ ਹੀ ਭਲਾ ਕਰਨਾ ਤੇ ਇਹ ਵੀ ਮੈਂ ਭਲੇ ਦੀ ਚੀਜ਼ ਬਣਾਉਣ ਲੱਗੀ ਆ ਤੇ ਕੋਈ ਜਾਦੂ ਟੂਣਾ ਨਹੀਂ ਹੈਗਾ, ਤੁਸੀਂ ਐਵੇਂ ਨਾ ਵਹਿਮ ਭਰਮਾਂ ਚ ਪਾਓ। ਹਾਂਜੀ, ਅੱਜ ਆਪਾਂ ਇਹੋ ਜਿਹੀ ਚੀਜ਼ ਬਣਾਵਾਂਗੇ ਜਿਹੜੀ ਕਿ ਹਰ ਕਿਸੇ ਦੇ ਘਰ ਦੇ ਵਿੱਚ ਸਵੇਰੇ ਉੱਠ ਕੇ ਵਰਤੀ ਜਾਂਦੀ ਹੈ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਚੀਜ਼ ਬਣਨੀ ਕਿਵੇਂ ਆ, ਤੇ ਬਿਲਕੁਲ ਆਰਗੈਨਿਕ ਇਹ ਚੀਜ਼ ਬਣਾਵਾਂਗੇ ਆਪਾਂ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਪਹਿਲਾ ਨਾਂ ਜੀ ਸੁਰਜੀਤ ਸਿੰਘ ਕਚੂਰਾ, ਇਹ ਨੇ ਜੀ ਫਾਜ਼ਿਲਕਾ ਤੋਂ। ਉਦੋਂ ਬਾਅਦ ਨੇ ਜੀ ਮਾਈਂਟੀ ਭੁੱਲਰ, ਫਿਰ ਨੇ ਜੀ ਰਜਿੰਦਰ ਕੁਮਾਰ ਫਗਵਾੜਾ ਤੋਂ, ਫਿਰ ਨੇ ਜੀ ਊਸ਼ਾ ਜੀ ਦਿੱਲੀ ਤੋਂ, ਉਸ ਤੋਂ ਬਾਅਦ ਨੇ ਜੀ ਪ੍ਰਵੀਨ ਕੁਮਾਰ ਬਟਾਲਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਵੀ ਪਵਨ ਕੀ ਕਰਨ ਲੱਗੀ ਆ, ਜਿਹੜੀ ਆਪਣੇ ਰੋਜ਼ ਕੰਮ ਆਇਆ ਕਰੂਗੀ ਚੀਜ਼।
ਹਾਂਜੀ। ਹਾਂਜੀ, ਬਿਲਕੁਲ ਜੀ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਦੋਸਤੋ, ਬਹੁਤ ਹੀ ਵਧੀਆ ਆਪਾਂ ਚੀਜ਼ ਬਣਾਉਣ ਲੱਗੇ ਹਾਂ ਅੱਜ। ਉਹਦੇ ਲਈ ਆਪਾਂ ਕੀ ਕਰਨਾ ਜੀ, ਤਵਾ ਕਰ ਲਿਆ ਜੀ ਗਰਮ ਥੋੜਾ ਜਿਹਾ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਲਏ ਆ ਜੀ ਫੁੱਲ, ਜਿਹੜੇ ਵੀ ਫੁੱਲ ਮਤਲਬ ਕਿ ਤੁਹਾਡੇ ਕੋਲ ਹੋਣ ਉਹ ਤੁਸੀਂ ਲੈ ਲੈਣੇ ਆ, ਠੀਕ ਹੈ ਜੀ, ਹਾਂਜੀ।
ਠੀਕ, ਕੋਈ ਵੀ ਤਰ੍ਹਾਂ ਦੇ ਫੁੱਲ ਹੋਣ। ਠੀਕ ਆ।
ਤੇ ਤੁਸੀਂ ਚਾਹੋ ਤਾਂ ਇਹਨਾਂ ਫੁੱਲਾਂ ਨੂੰ ਜਿਹੜਾ ਕਿ ਤੁਸੀਂ 4-5 ਦਿਨ ਵਾਸਤੇ ਧੁੱਪੇ ਸੁਕਾ ਵੀ ਸਕਦੇ ਹੋ। ਤੇ ਜੇ ਆਪਾਂ ਤੁਰੰਤ ਹੀ ਬਣਾਉਣੀ ਹੈ ਤੇ ਫਿਰ ਆਪਾਂ ਨੂੰ ਇਹਨਾਂ ਨੂੰ ਹਲਕੇ ਜਿਹੇ ਗਰਮ ਕਰਨਾ ਪਊਗਾ, ਜ਼ਿਆਦਾ ਨਹੀਂ ਰਾੜਨੇ ਨਹੀਂਗੇ ਵੀ ਇਹਨਾਂ ਦਾ ਜਿਹੜਾ ਮੋਇਸਚਰ ਹੈ ਉਹ ਖਤਮ ਹੋ ਜੇ।
ਅੱਛਾ, ਠੀਕ, ਤਵੇ ਤੇ ਪਾਵਾਂਗੇ।
ਹਾਂਜੀ, ਤੇ ਇਹਦੇ ਲਈ ਆਪਾਂ ਪਹਿਲਾਂ ਲਿਆ ਜੀ ਗਲਦੋਦੀ ਦਾ ਫੁੱਲ ਲਿਆ ਇੱਕ।
ਠੀਕ।
ਤੇ ਜਿਹੜੀ ਗੈਸ ਆ, ਜਿਹੜੀ ਤੁਸੀਂ ਅੱਗ ਰੱਖਣੀ ਆ, ਬਿਲਕੁਲ ਸਲੋ ਰੱਖਣੀ ਆ।
ਠੀਕ
ਤੇ ਇੱਕ ਆਪਾਂ ਲਿਆ ਜੀ ਇਹਦੇ ਵਿੱਚ ਗੇਂਦੇ ਦਾ ਫੁੱਲ।
ਠੀਕ।
ਹਾਂਜੀ, ਜਿਹੜੇ ਵੀ ਤੁਹਾਡੇ ਘਰ ਜਿਹੜੇ ਵੀ ਫੁੱਲ ਹੋਣ ਤੁਸੀਂ ਉਹ ਵਾਲੇ ਲੈ ਲੈਣੇ ਆ।
ਤੇ ਇਹਨਾਂ ਨੂੰ ਮਤਲਬ ਕਿ ਤੁਸੀਂ ਹਲਕਾ ਜਿਹਾ ਸੇਕ ਲਵਾ ਕੇ ਇਹਨਾਂ ਦਾ ਮੋਇਸਚਰ ਖਤਮ ਕਰ ਲੈਣਾ।
ਹਲਕਾ ਜਿਹਾ ਸੇਕ ਲਵਾ ਲੈਣਾ। ਹਾਂਜੀ, ਤੇ ਨਾਲੇ ਆਪਾਂ ਲਏ ਆ ਜੀ ਗੁਲਾਬ ਦੀਆਂ ਪੱਤੀਆਂ, ਠੀਕ ਹੈ ਜੀ।
ਠੀਕ ਆ। ਠੀਕ ਠੀਕ
ਹਾਂਜੀ, ਆਪਾਂ ਇਹਨੂੰ ਹਲਕਾ ਜਿਹਾ ਜਿਹੜਾ ਕਿ ਗਰਮ ਕਰ ਲਿਆ, ਇਹਦਾ ਮੋਇਸਚਰ ਹੋ ਗਿਆ ਜੀ ਖਤਮ।
ਠੀਕ
ਤੇ ਹੁਣ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਨੇ ਆ।
ਠੀਕ। ਪਵਨ, ਇਹ ਬਣ ਕੀ ਰਿਹਾ ਹੈ, ਮਾੜਾ ਜਿਹਾ ਦੱਸੋਗੇ ਵੀ?
ਹਾਂਜੀ, ਆਪਾਂ ਇਹ ਬਣਾ ਰਹੇ ਹਾਂ ਜੀ ਧੂਫ ਅਗਰਬੱਤੀ।
ਅੱਛਾ, ਅਗਰਬੱਤੀ ਘਰੇ ਬਣ ਜੂਗੀ?
ਹਾਂਜੀ, ਬਿਲਕੁਲ ਜੀ।
ਯਾਰ ਮੈਨੂੰ ਤਾਂ ਵਿਸ਼ਵਾਸ ਨਹੀਂ ਹੋ ਰਿਹਾ ਪਵਨ, ਘਰੇ ਕਿਵੇਂ ਬਣ ਜੂਗੀ ਅਗਰਬੱਤੀ?
ਹਾਂਜੀ, ਘਰੇ ਬਣੂਗੀ, ਉਹ ਵੀ ਬਹੁਤ ਜ਼ਿਆਦਾ ਵਧੀਆ। ਤੇ ਬਸ ਆਪਾਂ ਤੁਸੀਂ ਦੇਖੀ ਚੱਲੋ, ਅੱਗੇ ਵੀ ਆਪਾਂ ਬਣਾਈ ਸੀਗੀ ਤੇ ਬਹੁਤ ਟਾਈਮ ਜਿਹੜਾ ਕਿ ਲੰਘ ਗਿਆ ਸੀਗਾ। ਤੇ ਹੁਣ ਆਪਾਂ ਦੋਸਤੋ ਇਹਨਾਂ ਇਕੱਲੇ ਫੁੱਲ ਹੀ ਨਹੀਂ ਚਾਹੀਦੇ ਆਪਾਂ ਨੂੰ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ, ਉਹ ਵੀ ਤੁਹਾਨੂੰ ਦੱਸਦੇ ਆ ਤੇ ਆਪਣੇ ਆਮ ਹੀ ਘਰ ਦੇ ਵਿੱਚ ਹੁੰਦੀਆਂ।
ਠੀਕ ਠੀਕ
ਤੇ ਲਈ ਦੋਸਤੋ ਆਪਾਂ ਆਹ ਵਾਲਾ ਸਾਰਾ ਸਮਾਨ ਲੈਣਾ ਹੈ, ਠੀਕ ਹੈ ਜੀ।
ਠੀਕ
ਇਹਦੇ 'ਚ ਹੈਗੀ ਹੈ ਜੀ ਕਪੂਰ।
ਠੀਕ
ਇੱਕ ਕਪੂਰ ਪੂਜਾ ਵਾਲਾ ਹੁੰਦਾ ਤੇ ਇੱਕ ਹੁੰਦਾ ਜਿਹੜਾ ਖਾਣ ਵਾਲਾ। ਜਿਵੇਂ ਆਪਾਂ ਪੂਜਾ ਵਾਲਾ ਕਪੂਰ ਲਿਆ, ਇੱਕ ਟੁਕੜਾ ਆਪਾਂ ਦਾਲਚੀਨੀ ਦਾ ਲੈ ਲਿਆ ਜੀ, ਠੀਕ ਹੈ ਜੀ।
ਠੀਕ ਠੀਕ
ਤੇ ਇੱਕ ਆਪਾਂ ਲੈ ਲਏ ਜੀ ਤੇਜ ਪੱਤਾ, 5-7 ਪੱਤੇ ਤੇਜ ਪੱਤਾ ਦੇ ਲੈ ਲੈਣੇ ਆ।
ਠੀਕ।
ਉਸ ਤੋਂ ਬਾਅਦ ਜੀ ਆਪਾਂ ਹਿਬਿਕਸ ਫਲਾਰ ਲਿਆ, ਜਿਹੜਾ ਕਿ ਸੁੱਕਿਆ ਹੋਇਆ। ਜੇ ਤੁਹਾਡੇ ਕੋਲ ਜਿਹੜਾ ਕਿ ਤਾਜ਼ਾ ਫੁੱਲ ਆ, ਇਹ ਵੀ ਤੁਸੀਂ ਲੈ ਸਕਦੇ ਹੋ।
ਠੀਕ
ਫਿਰ ਆਪਾਂ ਲਈਆਂ ਜੀ ਦੋ ਵੱਡੀਆਂ ਇਲਾਇਚੀਆਂ।
ਠੀਕ।
ਤੇ ਆਹ ਆਪਾਂ ਲਈ ਹੈ ਜੀ ਗੁੱਗਲ, ਇੰਨੀ ਕੁ ਤੁਸੀਂ ਗੁੱਗਲ ਵੀ ਲੈਣੀ ਆ।
ਠੀਕ।
ਠੀਕ ਹੈ ਜੀ।
ਠੀਕ।
ਤੇ ਆਹ ਆਪਾਂ ਲਿਆ ਜੀ ਜਿਹੜਾ ਨਾਰੀਅਲ ਦਾ ਉੱਪਰਲਾ ਛਿਲਕਾ ਹੁੰਦਾ ਸੁੱਕਿਆ ਹੋਇਆ, ਉਹ ਵਾਲਾ ਲਿਆ।
ਹਾਂ ਹਾਂ। ਠੀਕ।
ਤੇ ਹੁਣ ਨਾਲੇ ਆਪਾਂ ਲਿਆ ਜੀ 10-15 ਲੌਂਗ।
ਠੀਕ ਠੀਕ।
ਠੀਕ ਹੈ ਜੀ। ਤੇ ਇੱਕ ਆਪਾਂ ਲਿਆ ਜੀ ਇਹਦੇ ਚ ਕੋਲਾ, ਜਿਹੜਾ ਕੱਚਾ ਕੋਲਾ ਹੁੰਦਾ।
ਅੱਛਾ, ਕੋਲਾ, ਕੱਚਾ ਕੋਲਾ।
ਹਾਂਜੀ। ਤੇ ਆਹ ਆਪਾਂ ਲਿਆ ਜੀ ਤਿਲਾਂ ਦਾ ਤੇਲ।
ਠੀਕ। ਠੀਕ ਠੀਕ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਠੀਕ ਹੈ ਜੀ।
ਠੀਕ ਠੀਕ
ਹਾਂਜੀ, ਤੇ ਇਹਦੇ ਚ ਆਪਾਂ ਜਿਹੜੀਆਂ ਛੋਟੀ ਤੇ ਵੱਡੀ ਦੋਨੋਂ ਇਲਾਇਚੀਆਂ ਲੈਣੀਆਂ ਦੋ ਦੋ।
ਠੀਕ
ਸਭ ਤੋਂ ਪਹਿਲਾਂ ਆਪਾਂ ਜੱਗ ਦੇ ਵਿੱਚ ਪਾਵਾਂਗੇ ਜੀ ਸਾਰੇ ਫੁੱਲ।
ਠੀਕ ਠੀਕ।
ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਇੱਧਰ ਸਮਾਨ ਲਿਆ ਸੀਗਾ ਜੀ, ਦੋ ਟਿੱਕੀਆਂ ਆਪਾਂ ਪਾ ਲਈਆਂ ਕਪੂਰ ਦੀਆਂ।
ਠੀਕ।
ਤੇ ਥੋੜੇ ਜਿਹੇ ਆਪਾਂ ਪਾ ਲਏ ਜੀ ਹਿਬਿਕਸ ਫਲਾਰ, ਜਿਹਨੂੰ ਗੁੜਹਲ ਦੇ ਫੁੱਲ ਵੀ ਕਿਹਾ ਜਾਂਦਾ।
ਠੀਕ। ਠੀਕ।
ਤੇ ਨਾਲੇ ਆਪਾਂ ਇੰਨਾ ਕੁ ਟੁਕੜਾ ਜਿਹੜਾ ਕਿ ਦਾਲਚੀਨੀ ਦਾ ਵੀ ਪਾ ਲਿਆ।
ਠੀਕ।
ਤੇ ਹਾਂਜੀ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹ ਜਿਹੜਾ ਪਾਊਡਰ ਆਪਾਂ ਬਣਾ ਲਿਆ ਸੀਗਾ, ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਆ।
ਹਾਂਜੀ। ਠੀਕ।
ਇਹ ਆਪਾਂ ਮੋਟੀ ਮੋਟੀ ਛਾਣ ਲਈ ਹੈ। ਠੀਕ ਹੈ ਜੀ।
ਠੀਕ।
ਹਾਂਜੀ, ਤੇ ਹੁਣ ਆਪਾਂ ਦੋਸਤੋ ਇਹਨੂੰ ਜਿਹੜਾ ਕਿ ਇਹ ਤਾਂ ਹੁਣ ਹੋ ਗਿਆ ਪਾਊਡਰ, ਤੇ ਪਾਊਡਰ ਨੂੰ ਆਪਾਂ ਧੂਫ ਦੇ ਰੂਪ ਵਿੱਚ ਕਿਵੇਂ ਬਣਾਉਣਾ ਉਹ ਤੁਹਾਨੂੰ ਦੱਸਦੇ ਹਾਂ। ਇਹਦੇ ਲਈ ਜਿਵੇਂ ਆਪਾਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀਗਾ ਵੀ ਆਪਾਂ ਤਿਲਾਂ ਦਾ ਤੇਲ ਲਿਆ ਸੀ, ਉਹ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ।
ਠੀਕ। ਹੂੰ ਹੂੰ।
ਠੀਕ ਹੈ ਜੀ।
ਠੀਕ।
ਥੋੜਾ ਜਿਹਾ ਜਿਵੇਂ ਤਿਲਾਂ ਦਾ ਤੇਲ ਪਾ ਲਿਆ ਤੇ ਥੋੜਾ ਜਿਹਾ ਆਪਾਂ ਜਿਹੜਾ ਕਿ ਗਾਂ ਦਾ ਦੇਸੀ ਘਿਓ ਪਾ ਲਿਆ।
ਲੈ, ਐਵੇਂ ਦੀ ਅਗਰਬੱਤੀ ਪਵਨ ਲਾਵੇ ਤਾਂ ਪਰਮਾਤਮਾ ਕਿਉਂ ਨਾ ਘਰੇ ਆਵੇ।
ਹਾਂਜੀ, ਠੀਕ ਹੈ ਜੀ। ਤੇ ਨਾਲੇ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ।
ਠੀਕ ਆ। ਠੀਕ ਹੈ, ਇਸ ਤਰ੍ਹਾਂ ਆਪਾਂ ਧੂਫਾਂ ਬਣਾਉਣੀਆਂ।
ਹਾਂਜੀ, ਆ ਦੇਖੋ।
ਤੇ ਦੋਸਤੋ, ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਧੂਫ ਜਗਾ ਕੇ ਵੀ ਦਿਖਾਵਾਂਗੇ।
ਬਿਲਕੁਲ ਜੀ।
ਕਿਉਂ ਹਾਂਜੀ ਪਵਨ।
ਹਾਂਜੀ, ਆਪਾਂ ਜਿਹੜੇ ਕਿ ਧੂਫ ਬਣਾ ਲਈਆਂ ਹੈਗੀਆਂ ਤੇ ਹੁਣ ਆਪਾਂ ਇਸ ਤਰ੍ਹਾਂ ਜਿਹੜੇ ਕਿ ਇਹਨਾਂ ਨੂੰ ਜਗਾ ਸਕਦੇ ਹਾਂ। ਹਾਂਜੀ, ਤੇ ਤੁਸੀਂ ਇਸ ਤਰ੍ਹਾਂ ਜਿਹੜੇ ਕਿ ਧੂਫ ਬਣਾ ਸਕਦੇ ਆ ਦੋਸਤੋ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਤੇ ਬਿਲਕੁਲ ਇਹ ਆਰਗੈਨਿਕ ਆ, ਹਨਾ, ਤੇ ਨਾਲੇ
ਤੇ ਬਿਲਕੁਲ ਹੀ ਸਸਤੇ ਰੇਟ 'ਚ ਬਣ ਜੂਗੀ ਦੋਸਤੋ।
ਹਾਂਜੀ, ਤੇ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਬਣਾਈ ਹੈ ਤੇ ਜਿਹੜੀ ਚੀਜ਼ ਆਪਣੀ ਅੱਖਾਂ ਦੇ ਸਾਹਮਣੇ ਬਣਾਈਏ ਉਸ ਤੋਂ ਸ਼ੁੱਧ ਤਾਂ ਕੋਈ ਹੋ ਹੀ ਨਹੀਂ ਸਕਦੀ। ਸੋ ਤੁਸੀਂ ਵੀ ਜਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਨੈਕਸਟ ਵੀਡੀਓ 'ਚ ਤੁਹਾਡਾ ਨਾਮ ਲਵਾਂਗੇ ਜੀ।